ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਹੈਗਾ ਸਵੇਰ ਦਾ ਟਾਈਮ ਤੇ ਮੈਂ ਕਰਦੀ ਪਈ ਹਾਂ ਤੇ ਸਫਾਈਆਂ, ਤੇ ਟਾਈਮ ਇੱਥੇ ਹੈਗਾ ਨੌ ਕੁ ਵਜੇ ਦਾ ਟਾਈਮ ਸੀ। ਤੇ ਪਹਿਲਾਂ ਮੈਂ ਕਰ ਲਾਂਗੀ ਸਫਾਈਆਂ ਤੇ ਬਾਅਦ 'ਚ ਆਪਾਂ ਕਰਦੇ ਰਸੋਈ ਦਾ ਕੰਮ। ਤੇ ਬੱਚੇ ਸਕੂਲ ਅੱਜ ਛੁੱਟੀ ਵੈਸੇ, ਤੇ ਬੱਚੇ ਸਕੂਲ ਅੱਜ ਨਹੀਂ ਗਏ ਹੈਗੇ, ਤੇ ਮੈਂ ਕਿਹਾ ਚਲੋ ਉਨੀ ਦੇਰ ਆਪਾਂ ਸਫਾਈਆਂ ਕਰ ਲੈਂਦੇ ਹਾਂ, ਕਿਉਂਕਿ ਸਵੇਰ ਦੇ ਟਾਈਮ ਧੁੱਪ ਬਹੁਤ ਚੜ੍ਹ ਆਉਂਦੀ ਆ ਤੇ ਧੁੱਪ ਨਾ ਵਿਹੜੇ ਵਿੱਚ ਕਾਫੀ ਆ ਗਈ ਆ। ਤੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਸਫਾਈਆਂ ਦਾ ਕੰਮ ਕਰ ਲੈਂਦੇ ਹਾਂ ਤੇ ਬਾਅਦ 'ਚ ਮੈਂ ਰਸੋਈ ਦਾ ਕੰਮ ਕਰਾਂਗੇ, ਕਿਉਂਕਿ ਸੇਕ ਬਹੁਤ ਜ਼ਿਆਦਾ ਹੋ ਜਾਂਦਾ ਧੁੱਪ ਦਾ ਤੇ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਇੱਥੇ ਝਾੜੂ ਮੈਂ ਲਾ ਲਿਆ ਸੀ ਤੇ ਹੁਣ ਮੈਂ ਪੋਚੇ ਲਾਉਂਦੀ ਪਈ ਹਾਂ, ਤੇ ਪੋਚੇ ਲਾ ਕੇ ਤੇ ਫਿਰ ਬਾਕੀ ਦਾ ਕੰਮ ਕਰਦੇ ਫਿਰ ਅਸੀਂ। ਲਓ ਜੀ, ਇੱਥੇ ਮੈਂ ਆ ਗਈ ਰਸੋਈ 'ਚ ਤੇ ਸਫਾਈਆਂ ਆਪਾਂ ਸਾਰੀਆਂ ਮੈਂ ਕਰ ਆਈ ਹਾਂ। ਤੇ ਇੱਥੇ ਭਾਂਡੇ ਮੈਂ ਨਾ ਮਾਂਜ ਲਏ ਸੀ ਤੇ ਗੈਸ ਰਹਿ ਗਈ ਸੀ ਸਾਫ਼ ਕਰਨ ਵਾਲੀ, ਤੇ ਬਾਕੀ ਆਪਣੀ ਟਾਈਲਾਂ ਟੂਲਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਤੇ ਹੁਣ ਮੈਂ ਕਰ ਲਾਂਗੀ ਪਹਿਲਾਂ ਗੈਸ ਸਾਫ਼। ਪਹਿਲਾਂ ਨਾ ਆਪਾਂ ਉੱਪਰਲੇ ਧੋ ਲਾਂਗੇ ਗੈਸ ਤੇ, ਉਨੀ ਦੇਰ ਨਹੀਂ ਸਾਰਾ ਸੁੱਕ ਜਾਣਗੇ ਥੋੜ੍ਹੇ। ਫਿਰ ਜਦੋਂ ਗਿੱਲੇ ਰਹਿੰਦੇ ਨਾ, ਪਾਣੀ ਵਿੱਚ ਨਿਕਲ ਥੋੜ੍ਹਾ ਥੋੜ੍ਹਾ ਵਗਦਾ ਰਹਿੰਦਾ ਤਾਂ ਉੱਪਰ ਦਾਗ ਪੈ ਜਾਂਦੇ ਨੇ ਗੈਸ 'ਤੇ ਫਿਰ। ਤੇ ਪਹਿਲਾਂ ਮੈਂ ਭਾਂਡੇ ਮਾਂਜ ਲਏ ਸੀ, ਮੈਂ ਕਿਹਾ ਚਲੋ ਭਾਂਡੇ ਥੋੜ੍ਹੇ ਸੁੱਕ ਜਾਣਗੇ ਤੇ ਫਿਰ ਆਪਾਂ ਨਾਲ ਹੀ ਲਾ ਦਾਂਗੇ ਭਾਂਡੇ। ਤੇ ਪਹਿਲਾਂ ਆਪਾਂ ਇਹਨੂੰ ਧੋ ਕੇ ਮੈਂ ਰੱਖ ਲਾਂਗੀ ਆਪਣੇ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਇਹਨਾਂ ਨੂੰ, ਜਿੱਦਾਂ ਕੋਈ ਸਬਜ਼ੀ ਸੁਬਜ਼ੀ ਦਾ ਦਾਗ ਪੈ ਜਾਂਦਾ ਥੋੜ੍ਹਾ ਬਹੁਤਾ, ਤੇ ਸਟੂਲ ਵੇਲਣਾ ਚੰਗੀ ਤਰ੍ਹਾਂ ਸਾਫ਼ ਕਰ ਲਏ ਇਹਨਾਂ ਨੂੰ ਤੇ ਇਹਨਾਂ ਨੂੰ ਧੋ ਕੇ ਰੱਖ ਦਾਂਗੀ। ਹੁਣ ਮਾੜੇ ਜਿਹੇ ਆਪਣੇ ਸੁੱਕ ਜਾਣਗੇ ਤੇ ਫਿਰ ਮੈਂ ਕਰਦੀ ਹਾਂ ਗੈਸ ਸਾਫ਼, ਨਾਲ ਟਾਈਲਾਂ ਸਾਫ਼ ਕਰਦੀ ਹਾਂ। ਭਾਂਡੇ ਬਹੁਤ ਜ਼ਿਆਦਾ ਨਹੀਂ ਹੈਗੇ, ਥੋੜ੍ਹੇ ਹੀ। ਸਵੇਰ ਦੇ ਟਾਈਮ ਤੁਹਾਨੂੰ ਪਤਾ ਵੈਸੇ ਤਾਂ ਰਸੋਈ 'ਚ ਖਲਾਰਾ ਬਹੁਤ ਜ਼ਿਆਦਾ ਹੋ ਜਾਂਦਾ ਵਾ, ਤੇ ਰੋਟੀ ਖਾਣ ਵਾਲਾ ਭਾਵੇਂ ਦੋ ਜਣੇ ਹੋਣ ਤੇ ਚਾਹੇ ਚਾਰ ਜਣੇ ਹੋਣ, ਤੇ ਖਲਾਰਾ ਬਹੁਤ ਜ਼ਿਆਦਾ ਹੋ ਜਾਂਦਾ ਸਵੇਰ ਦੇ ਟਾਈਮ। ਤੇ ਇਹ ਹੈਗਾ ਸਾਬਣ ਵਾਲਾ, ਇਹਦੇ ਵਿੱਚ ਮੈਂ ਸਾਬਣ ਰੱਖਿਆ ਹੈ, ਕਿਉਂਕਿ ਮੈਂ ਪਹਿਲਾਂ ਪਲਾਸਟਿਕ ਦੀ ਡੱਬੀ ਵਿੱਚ ਸਾਬਣ ਪਾਇਆ ਸੀ, ਉਹ ਨਾ ਡਿੱਗਦੀ ਰਹਿੰਦੀ ਸੀ ਤੇ ਟੁੱਟ ਕੇ ਨਾ ਮੁੜ ਕੇ ਪਾਣੀ ਵਿੱਚ ਵਗਦਾ ਰਹਿੰਦਾ ਹੈ। ਤੇ ਇੱਥੇ ਸਫਾਈਆਂ ਆਪਣੀਆਂ ਸਾਰੀਆਂ ਹੋ ਗਈਆਂ ਸੀ ਤੇ ਧੁੱਪ ਤੁਸੀਂ ਦੇਖ ਸਕਦੇ ਬਹੁਤ ਜ਼ਿਆਦਾ ਵਿਹੜੇ ਵਿੱਚ ਆਈ ਹੈ, ਠੀਕ ਹੈ। ਤੇ ਇੱਥੇ ਸਫਾਈਆਂ ਮੈਂ ਸਾਰੀਆਂ ਕਰ ਲਈਆਂ ਸੀ ਤੇ ਇੱਥੇ ਆਈ ਹੈ ਮੰਮੀ ਦੀ ਇੱਕ ਸਹੇਲੀ, ਤੇ ਉਹਦੇ ਵਿੱਚ ਅਸੀਂ ਬਣਾਵਾਂਗੇ ਉਹਨਾਂ ਵਾਸਤੇ ਚਾਹ। ਤੇ ਬਾਕੀ ਟਾਈਲਾਂ ਮੈਂ ਚੰਗੀ ਤਰ੍ਹਾਂ ਸਾਫ਼ ਕੀਤੀਆਂ ਸੀ ਥੱਲੋਂ ਵੀ। ਤੇ ਬਾਹਰ ਤੁਸੀਂ ਦੇਖੋ ਕਿੰਨੀ ਧੁੱਪ ਆਈ ਹੈ। ਇਹ ਉੱਪਰੋਂ ਨਾ ਧੁੱਪ ਇੰਨੀ ਕੁ ਆ ਜਾਂਦੀ, ਜਿੰਨੀ ਕੁ ਉੱਪਰੋਂ ਓਪਨ ਹੈਗਾ ਉਨੀ ਕੁ ਧੁੱਪ ਆ ਜਾਂਦੀ ਹੈ, ਤੇ ਇੰਨੇ ਨਾਲ ਹੀ ਬਹੁਤ ਜ਼ਿਆਦਾ ਸੇਕ ਹੋ ਜਾਂਦਾ ਵਾ। ਤੇ ਮੰਮੀ ਦੀ ਸਹੇਲੀ ਆਏ ਸੀ, ਟਾਈਮ ਇੱਥੇ ਗਿਆਰਾਂ ਕੁ ਵਜੇ ਦਾ ਹੈਗਾ ਸੀ, ਤੇ ਮੰਮੀ ਕਹਿਣ ਡੇ ਪਹਿਲਾਂ ਚਾਹ ਬਣਾ ਲਾ।
ਤੇ ਚਾਹ ਬਣਾ ਕੇ ਦਿੰਦੇ ਹਾਂ ਆਪਾਂ ਉਹਨਾਂ ਨੂੰ। ਤੇ ਅੱਜ ਸਾਡੇ ਗਲੀ 'ਚ ਹੈਗਾ ਪਾਠ, ਤਾਂ ਆਪਾਂ ਉੱਥੇ ਵੀ ਜਾਣਾ ਹੈ। ਤੇ ਟਾਈਮ ਉੱਥੇ ਪਾਠ ਤੇ ਵੈਸੇ ਸ਼ੁਰੂ ਹੋ ਗਿਆ ਹੈ। ਤਾਂ ਆਪਾਂ ਚੱਲਦੇ ਹਾਂ, ਠਹਿਰ ਕੇ ਥੋੜ੍ਹਾ ਕੰਮ ਕਰ ਲਈਏ ਪਹਿਲਾਂ, ਸਫਾਈਆਂ ਦਾ ਸਾਰਾ ਹੀ ਮੁੱਕ ਜਾਏਗਾ ਜੋ ਵੀ ਰਹਿ ਗਿਆ। ਤੇ ਚਾਹ ਦੇ ਕੇ ਨਾ ਤੇ ਫਿਰ ਮੈਂ ਬਾਕੀ ਦਾ ਕੰਮ ਕਰਦੀ ਹਾਂ। ਤੇ ਨਾਲ ਮੈਂ ਆਪਣਾ ਕਰਦੀ ਸੂਟ ਪ੍ਰੈਸ, ਕਿਉਂਕਿ ਅੱਜ ਕੱਲ੍ਹ ਬੱਤੀ ਦੇ ਬਹੁਤ ਜ਼ਿਆਦਾ ਕੱਟ ਲੱਗਦੇ ਨੇ। ਕਿਸੇ ਟਾਈਮ 'ਤੇ ਸਵੇਰੇ ਸਵੇਰੇ ਬੱਤੀ ਚੱਲ ਜਾਂਦੀ ਆ ਅਤੇ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਕੁਛ ਕਣਕਾਂ ਕਰਕੇ ਵੀ ਕੱਟ ਲਾ ਦਿੰਦੇ ਨੇ ਬੱਤੀ ਦੇ, ਅਤੇ ਤੁਹਾਨੂੰ ਪਤਾ ਨੁਕਸਾਨ ਵੀ ਕਾਫੀ ਹੋਇਆ ਕਣਕਾਂ ਦਾ ਵੀ, ਅਤੇ ਇਸ ਕਰਕੇ ਬੱਤੀ ਬੰਦ ਕਰ ਛੱਡਦੇ ਨੇ ਉਹ। ਅਤੇ ਚਲੋ ਵਧੀਆ, ਜਿਨ੍ਹਾਂ ਵਿਚਾਰਿਆਂ ਦਾ ਨੁਕਸਾਨ ਹੋ ਜਾਂਦਾ ਉਹਨਾਂ ਵਾਸਤੇ ਬਹੁਤ ਮਾੜਾ ਹੈ, ਇੰਨੀ ਸਾਲ ਦੀ ਮਿਹਨਤ ਹੁੰਦੀ ਉਹਨਾਂ ਦੀ। ਅਤੇ ਸ਼ਹਿਰਾਂ ਵਿੱਚ ਚਲੋ ਲਾਈਟ ਘੱਟ ਹੀ ਜਾਂਦੀ ਵੈਸੇ, ਪਿੰਡਾਂ ਵਿੱਚ ਜ਼ਿਆਦਾ ਜਾਂਦੀ, ਸਾਰਾ ਦਿਨ ਦਾ ਕੱਟ ਲਾ ਦਿੰਦੇ ਨੇ। ਅਤੇ ਗਰਮੀ ਵੀ ਸ਼ਹਿਰਾਂ ਵਿੱਚ ਜ਼ਿਆਦਾ ਹੈ, ਕਿਉਂਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਸ਼ਹਿਰਾਂ ਵਿੱਚ, ਅਤੇ ਗ ਇੱਕ ਏ ਸੀ ਹਰ ਘਰ 'ਚ ਲੱਗਾ ਤਕਰੀਬਨ ਹੀ, ਅਤੇ ਬਹੁਤ ਜ਼ਿਆਦਾ ਸੇਕਾ ਹੈਗਾ ਉਹਨਾਂ ਦਾ, ਤਾਂ ਗਰਮੀ ਬਹੁਤ ਜ਼ਿਆਦਾ ਸੀ। ਅਤੇ ਇੱਥੇ ਮੈਂ ਸਵੇਰ ਦੇ ਅੱਜ ਵਾਲ ਧੋਤੇ ਸੀ ਅਤੇ ਉਹ ਮੈਂ ਉਸ ਤਰ੍ਹਾਂ ਗਿੱਲੇ ਬੰਨੇ ਆ, ਕਿਉਂਕਿ ਕੰਮ ਕਰਦਿਆਂ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ। ਅਤੇ ਮੈਂ ਕਿਹਾ ਚਲੋ ਵਿਹਲੀ ਹੋ ਕੇ ਪੱਖੇ ਥੱਲੇ ਬਵਾਂਗੇ ਅਤੇ ਫਿਰ ਮੈਂ ਵਾਲ ਖੋਲ੍ਹਣੀ ਆ, ਸੁੱਕ ਜਾਣਗੇ। ਅਤੇ ਇੱਥੇ ਚਾਹ ਵੀ ਆਪਣੀ ਬਣ ਗਈ ਅਤੇ ਮੈਂ ਦਿੰਦੀ ਹੁਣ ਚਾਹ। ਲਓ ਜੀ, ਚਾਹ ਆਪਣੀ ਬਣ ਕੇ ਹੋ ਗਈ ਤਿਆਰ, ਅਤੇ ਚਾਹ ਦੇ ਕੇ ਅਤੇ ਬਾਕੀ ਦਾ ਵੇਖਦੇ ਹੀ ਕੰਮ ਹੋਰ। ਲਓ ਜੀ, ਚਾਹ ਆਪਾਂ ਦੇਤੀ ਸੀ। ਅਤੇ ਇੱਥੇ ਨਾ ਗਰਮੀ ਇੰਨੀ ਕੁ ਲੱਗੀ ਸੀ ਕਿ ਕੰਮ ਕਰਕੇ ਜਦੋਂ ਹਟੀਦਾ ਨਾ, ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ, ਸਰੀਰ 'ਚ ਸੇਕ ਨਿਕਲਦਾ ਹੈ। ਅਤੇ ਕੰਮ ਮੈਂ ਚਾਹ ਮੈਂ ਦੇ ਦਿੱਤੀ ਸੀ ਅਤੇ ਹੁਣ ਮੈਂ ਕਰਨੀ ਆਪਣਾ ਪਹਿਲਾਂ ਸੂਟ ਪ੍ਰੈਸ। ਲਓ ਜੀ, ਤਿਆਰ ਆਪਾਂ ਹੋ ਗਏ ਇੱਥੇ, ਅਤੇ ਤਿਆਰ ਹੋ ਕੇ ਆਪਾਂ ਚੱਲਦੇ ਹਾਂ ਪਾਠ 'ਤੇ, ਕਿਉਂਕਿ ਪਾਠ ਆਪਣੇ ਬੂਹੇ ਦੇ ਅੱਗੇ ਬਿਲਕੁਲ ਹੈਗਾ ਅੱਜ। ਅਤੇ ਗਰਮੀ 'ਚ ਤੁਹਾਨੂੰ ਪਤਾ ਨਵੇਂ ਕੱਪੜੇ ਪਾਉਣੇ ਔਖੇ ਹੋ ਜਾਂਦੇ ਨੇ, ਅਤੇ ਗਲੀ ਵਿੱਚ ਵੀ ਧੁੱਪ ਸਾਰੇ ਆਈ, ਸੇਕਾ ਬਹੁਤ ਜ਼ਿਆਦਾ ਹੀ। ਜੇ ਵੀਡੀਓ ਵਧੀਆ ਲੱਗੀ ਹੈ ਜੀ, ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਚੱਲਦੇ ਆਪਾਂ ਹੁਣ ਪਾਠ 'ਤੇ ਅਤੇ ਮਿਲਦੇ ਆ ਤੁਹਾਨੂੰ ਆ।